ਕੀ ਕਹਿਣਾ ਚਾਹੋਗੇ, ਐਨਆਰਆਈ ਗਰੁੱਪ ਅੱਜ ਸਭ ਤੋਂ ਵੱਡਾ ਉਪਰਾਲਾ ਕਰਕੇ ਅੱਜ ਤੁਹਾਡੇ ਪਿੰਡ ਦੇ ਵਿੱਚ ਹੀ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜਨ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿੱਦਾਂ ਐਨਆਰਆਈ ਗਰੁੱਪ ਨੂੰ ਖਾਸ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨਆਰਆਈ ਗਰੁੱਪ ਸਾਡੇ ਜੋ ਪਿੰਡ ਦਾ ਨੰਗਲ ਲੁਬਾਣਾ ਦਾ ਬਣਿਆ ਹੋਇਆ ਹੈ, ਮੈਂ ਇਹਨਾਂ ਨੂੰ ਸ਼ਾਬਾਸ਼ ਦਿੰਦਾ, ਵੱਧ ਚੜ੍ਹ ਕੇ ਹਮੇਸ਼ਾ ਹਿੱਸਾ ਲੈਂਦੇ ਨੇ। ਜੋ ਆਪਣੇ ਪਿੱਛੇ ਗਰਾਊਂਡ ਹੈ, ਇਹ ਸਾਡਾ ਕਿਸੇ ਵੇਲੇ ਜੰਗਲ ਸੀ ਅੱਜ ਤੋਂ ਦੋ ਢਾਈ ਸਾਲ ਪਹਿਲਾਂ। ਇਹ ਬੱਚਿਆਂ ਨੇ ਐਨ ਆਰ I ਸਹਿਯੋਗ ਦੇ ਨਾਲ, ਜਿਹੜੇ ਮੇਰੇ ਵੀਰ ਬੱਚੇ ਸਾਡੇ ਬਾਹਰ ਵਿਦੇਸ਼ਾਂ 'ਚ ਨੇ, ਉਹਨਾਂ ਦਾ ਸਾਨੂੰ ਬਹੁਤ ਪਿੰਡ ਨੂੰ ਸਹਿਯੋਗ ਮਿਲ ਰਿਹਾ ਔਰ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਹਾਂ ਜਿਹੜੇ ਮੁੰਡੇ ਸਾਡੇ ਬਾਹਰ ਵਿਦੇਸ਼ 'ਚ ਐਨ ਆਰ I ਨੇ। ਔਰ ਜਿਹੜਾ ਸਾਡਾ ਗਰੁੱਪ ਬਣਿਆ, ਬਹੁਤ ਵਧੀਆ ਗਰੁੱਪ ਬਣਿਆ, ਜਿਹਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਸਾਡੇ ਫੌਜੀ ਸਾਹਿਬ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਉਪਰਾਲੇ ਦੇ ਨਾਲ ਇਹ ਕੰਮ ਕਰ ਰਹੇ ਨੇ, ਜੋ ਅੱਜ ਇਹ ਸੱਤਰ ਕਿਸਾਨਾਂ ਨੂੰ ਸੱਤਰ ਬੋਰੇ ਡਾਇਆ ਦੇ, ਸੌਰੀ ਯੂਰੀਆ ਦੇ ਔਰ ਸੱਤਰ ਬੋਰੇ ਬੀਜ ਦੇ ਦੇ ਰਹੇ ਨੇ। ਸੱਤਰ ਕਿੱਲਿਆਂ ਦਾ ਬੀਜ ਦੇਣਾ ਬਹੁਤ ਵੱਡੀ ਇਹ ਵੀਰਾਂ ਵਾਸਤੇ ਗੱਲ ਹੈ। ਮੈਂ ਇਹਨਾਂ ਸਾਰਿਆਂ ਵੀਰਾਂ ਨੂੰ, ਐਨ ਆਰ I ਭਰਾਵਾਂ ਨੂੰ ਪੁਰਜੋਰ ਅਪੀਲ ਕਰਦਾ ਹਾਂ ਕਿ ਇਹਨਾਂ ਦੀ ਜੋ ਜ਼ਿਮੀਂਦਾਰ ਸਾਡੇ ਭਰਾ, ਕਿਉਂਕਿ ਹੜ੍ਹ ਦੇ ਵਿੱਚ ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਤੁਸੀਂ ਤੋਂ ਪਾਰ ਸਾਡਾ ਝੋਨਾ ਬਿਲਕੁਲ ਹੀ ਤਬਾਹ ਹੀ ਹੋ ਗਿਆ ਇੱਕ ਕਿਸਮ ਦਾ। ਕੋਈ ਉੱਥੋਂ ਸਾਨੂੰ ਉਮੀਦ ਨਹੀਂ ਕਿ ਸਾਨੂੰ ਉੱਥੋਂ ਦੋ ਕੁ- ਕੁਇੰਟਲ ਵਿੱਚ ਦੋ ਕੁਇੰਟਲ ਵੀ ਕਿੱਲੇ ਪਿੱਛੇ ਸਾਨੂੰ ਬ- ਦਾਣੇ ਮਿਲ ਜਾਣ ਉੱਥੋਂ। ਇਸ ਕਰਕੇ ਜੋ ਇਹਨਾਂ ਨੇ ਬਾਂਹ ਫੜੀ ਹੈ ਜ਼ਿਮੀਂਦਾਰ ਭਰਾਵਾਂ ਦੀ, ਬਹੁਤ ਸ਼ਲਾਘਾਯੋਗ ਹੈ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ ਕਿ ਕਿ ਜ਼ਿਮੀਂਦਾਰ ਭਰਾਵਾਂ ਨੂੰ ਛੇਤੀ ਤੋਂ ਛੇਤੀ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜ਼ਿਮੀਂਦਾਰਾਂ ਨੇ ਗਾਂਹ ਕਣਕਾਂ ਵੀ ਬੀਜਣੀਆਂ ਨੇ। ਉਹ ਜਿੱਦਾਂ ਸਾਡੇ ਐਨ ਆਰ I ਵੀਰ ਇਹਨਾਂ ਦੀ ਮਦਦ ਕਰ ਰਿਹਾ ਹੈ, ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਮਦਦ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਦੇ ਹੀ ਮੌਜੂਦਾ ਇੱਕ ਗਰੁੱਪ ਨੇ, ਐਨਆਰਆਈ ਗਰੁੱਪ ਨੇ, ਜਿੱਦਾਂ ਕਿ ਹੁਣ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜੀ, ਉਹਦੇ ਬਾਰੇ ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਸਮੂਹ ਪੰਚਾਇਤ ਪਹੁੰਚੀ, ਕੀ ਕਹਿਣਾ ਚਾਹੋਗੇ?
ਮੈਂ ਤੇ ਸਾਰੇ ਹੀ group N R I group ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਹੜ੍ਹ ਪ੍ਰਭਾਵਿਤ ਜਿਹੜੇ ਆਪਣੇ ਕਿਸਾਨ ਹੈ, ਉਹਨਾਂ ਦਾ ਐਡਾ ਵੱਡਾ ਸਹਿਯੋਗ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਨੇ ਪਹਿਲੇ ਵੀ ਐਨ ਆਰ ਆਈ ਗਰੁੱਪ ਨੇ ਜਿਹੜਾ ਗਰਾਊਂਡ ਦੇ ਵਿੱਚ ਐਡਾ ਵੱਡਾ ਕੰਮ ਵਿੱਢਿਆ, ਇਹ ਵੀ ਸ਼ਲਾਘਾਯੋਗ ਹੈ। ਇਹ ਜਿਹੜਾ ਚਾਰਾ ਵੰਡਿਆ, ਹੋਰ ਵੀ ਇਹਨਾਂ ਨੇ ਬਹੁਤ ਉਪਰਾਲੇ ਕੀਤੇ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਏਰੀਏ ਚ ਜਿਹੜੇ ਕਿਸਾਨ ਸੀ, ਉਹਨਾਂ ਲਈ ਵੱਡੇ ਉਪਰਾਲੇ ਕਰਕੇ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਜੀ।
ਠੀਕ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜਨ ਜਾ ਰਹੇ ਹੋ, ਐਨਆਰਆਈ ਗਰੁੱਪ, ਸਮੂਹ ਗਰੁੱਪ ਜਾਂ ਸਮੂਹ ਪੰਚਾਇਤ ਵੱਲੋਂ, ਜਿੱਦਾਂ ਕਿ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਣਾ ਪਿੰਡ ਨਰਾਲਾ ਚੈਨਲ ਦੇ ਪੱਤਰਕਾਰ ਹਰਪ੍ਰੀਤ ਸਿੰਘ ਬਹੁਤ ਧੰਨਵਾਦ, ਜਿਨ੍ਹਾਂ ਨੇ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਸ ਗਰਾਊਂਡ ਦੀਆਂ ਸਾਰੀਆਂ ਅਪਡੇਟਾਂ ਲੋਕਾਂ ਦਾ ਪਹੁੰਚਾ ਕੇ ਸਾਡਾ ਹੌਸਲਾ ਵਧਾਇਆ ਵਾ। ਤੇ ਜਿਸ ਸੰਬੰਧ 'ਚ ਆਪਾਂ ਅੱਜ ਇੱਥੇ ਖੜੇ ਆ, ਉਹ ਇੱਕ ਬਹੁਤ ਵੱਡਾ ਉਪਰਾਲਾ ਜੋ ਭਾਈ ਆਪਣੇ ਐਨਆਰ ਭਰਾਵਾਂ ਸਹਿਯੋਗ ਨਾਲ ਕੀਤਾ ਜਾ ਰਿਹਾ ਵਾ, ਉਹਦੇ ਸੰਬੰਧ 'ਚ ਆਪਾਂ ਇੱਥੇ ਪਹੁੰਚੇ ਆ ਤੇ ਜਿਹੜਾ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ, ਉਹਦੇ ਸੰਬੰਧ 'ਚ ਆਪਾਂ ਇੱਥੇ ਪਹੁੰਚੇ ਆ।
ਠੀਕ ਹੈ। ਅੱਜ ਕਿੰਨੇ ਕੁ ਪਰਿਵਾਰਾਂ ਦੇ ਤੁਸੀਂ ਬਾਂਹ ਫੜਨ ਜਾ ਰਹੇ ਹੋ, ਕੀ ਕੀ ਤੁਸੀਂ ਦੇਣ ਜਾ ਰਹੇ ਹੋ, ਜਿੱਦਾਂ ਹੁਣ ਅੱਜ ਦੀ ਗੱਲ ਕੀਤੀ ਜਾਵੇ ਤਾਂ?
ਅੱਜ ਅਸੀਂ ਸੱਤਰ ਕਿਸਾਨਾਂ ਨੂੰ ਸੱਤਰ ਕਿੱਲੇ ਦਾ ਬੀਜ ਦੇ ਰਹੇ ਹਾਂ, ਦੇ- ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਬੀਜ ਔਰ ਯੂਰੀਆ ਦਿੱਤਾ ਜਾ ਰਿਹਾ।
ਠੀਕ ਹੈ। ਤੇ ਕਿਹੜੇ ਕਿਹੜੇ ਵੀਰਾਂ ਦੇ ਸਹਿਯੋਗ ਨਾਲ ਤੁਸੀਂ ਅੱਜ ਅਹ, ਜਿੱਦਾਂ ਹੁਣ ਸਮਾਨ ਦੇਣ ਜਾ ਰਹੇ ਹੋ, ਜਿੱਦਾਂ ਯੂਰੀਆ ਲਾ ਲਓ ਜਾਂ ਬੀਜ ਲਾ ਲਓ ਜਿੱਦਾਂ?
ਇਹ ਜ- ਸਾਰੇ ਆਪਣੇ ਜੋ ਆਪਣੇ ਪਿੰਡ ਦੇ ਐਨਆਰ ਭਰਾ ਵਾ, ਜਿਨ੍ਹਾਂ ਨੇ ਇਸ ਗਰਾਊਂਡ 'ਚ ਹੋਰ ਪਹਿਲਾਂ ਬਹੁਤ ਸਹਿਯੋਗ ਕੀਤਾ ਵਾ ਤੇ ਹੁਣ ਵੀ ਹੜ੍ਹ ਪੀੜਤ ਕਿਸਾਨਾਂ ਨੂੰ ਇਹ ਆਪਣੇ ਮਦਦ ਕਰਨ ਲਈ ਸਾਰਾ ਸਹਿਯੋਗ ਉਹਨਾਂ ਦਾ ਹੀ ਸਾਰਾ।
ਅੱਛਾ ਜੀ। ਕਿੱਦਾਂ ਮਨ ਦੇ ਵਿੱਚ ਆਇਆ ਕਿ ਆਪਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜੀਏ ਜਿੱਦਾਂ?
ਮਨ 'ਚ ਇਦਾਂ ਹੈ ਕਿ ਆਪਾਂ ਸਾਰਾ ਕੁਝ ਅੱਖੀਂ।